ਇਹ ਪਿਛਲੇ 15 ਦਿਨ ਤੋਂ, 2 ਹਫ਼ਤੇ ਤੋਂ ਇੱਕ ਆਪਰੇਸ਼ਨ ਚੱਲ ਰਿਹਾ ਸੀਗਾ ਡਰੱਗਸ ਦੇ ਅਗੇਂਸਟ, ਜਿਹਦੇ 'ਚ ਅੱਛੀ ਕਾਮਯਾਬੀ ਮਿਲੀ ਹੈ ਸਪੈਸ਼ਲ ਸੈੱਲ ਵਾਲਿਆਂ ਨੂੰ। ਸਾਡੀ ਕਮਿਸ਼ਨਰੇਟ ਪੁਲਿਸ ਦੇ ADCP ਤੇ ACP investigation ਇਹਨੂੰ ਸੁਪਰਵਾਈਜ਼ ਕਰ ਰਹੇ ਸੀਗੇ ਤੇ ਟੋਟਲ 9 ਬੰਦੇ ਗ੍ਰਿਫਤਾਰ ਕੀਤੇ ਗਏ ਹੈ। ਇੱਕ ਆਗਰਾ ਤੋਂ ਗ੍ਰਿਫਤਾਰ ਹੋਇਆ, 6 ਜਿਹੜੇ ਹੈ ਉਹ ਅੰਮ੍ਰਿਤਸਰ ਤੋਂ, 2 ਜਲੰਧਰ ਦੇ। ਇਹਨਾਂ ਦੇ ਪੋਜ਼ੈਸ਼ਨ ਤੋਂ ਵੱਖ-ਵੱਖ ਟਾਈਮ, ਵੱਖ-ਵੱਖ ਪਲੇਸਿਸ ਤੋਂ 1,11,000 ਨਸ਼ੀਲੀ ਗੋਲੀਆਂ, ਮੇਜਰਲੀ ਟ੍ਰਾਮਾਡੋਲ, ਉਹ ਬਰਾਮਦ ਹੋਈਆਂ। ਓਪੀਅਮ, 3.5 ਕਿਲੋ ਓਪੀਅਮ, ਅਫੀਮ ਬਰਾਮਦ ਹੋਈ ਹੈ ਤੇ ਇੱਕ ਦੇ ਕੋਲ ਕੰਟਰੀ ਮੇਡ ਵੈਪਨ ਵੀ ਬਰਾਮਦ ਹੋਇਆ ਹੈ। ਇਹ ਵੱਡਾ ਗਿਰੋਹ ਸੀਗਾ। ਮੋਡਸ ਆਪਰੈਂਡੀ ਇਹ ਹੈ ਕਿ ਕੁਝ ਸ਼ਹਿਰਾਂ 'ਚ, ਜਿਵੇਂ ਆਗਰਾ, ਮੁਰਾਦਾਬਾਦ, ਮੁਜ਼ੱਫਰਨਗਰ, ਜਿੱਥੇ ਜਿਨ ਗਲੀਆਂ 'ਚ, ਮੁਹੱਲਿਆਂ 'ਚ, ਬਾਜ਼ਾਰਾਂ 'ਚ ਕਾਫੀ ਸੰਖਿਆ 'ਚ ਕੈਮਿਸਟ ਦੀ ਦੁਕਾਨਾਂ ਸੀਗੀਆਂ, ਉਹਦੇ ਵਿੱਚੋਂ ਇਹ ਨਸ਼ੀਲੀ ਗੋਲੀਆਂ ਨੂੰ ਡਾਇਵਰਟ ਕਰਦੇ ਸੀਗੇ, ਵੱਡੇ ਵੱਡੇ ਪਾਰਸਲ ਬਣਾਉਂਦੇ ਸੀਗੇ। ਰੋਜ਼ ਜਾਂ ਇੱਕ ਦਿਨ ਛੱਡ ਕੇ ਇਹ ਪਾਰਸਲ ਦੀ ਡਿਲੀਵਰੀ ਅੰਮ੍ਰਿਤਸਰ ਹੁੰਦੀ ਸੀਗੀ ਜੀ ਤੇ ਉੱਥੇ ਅੱਗੇ ਇਹ ਪਰਚੂਨ ਦੇ ਹਿਸਾਬ ਨਾਲ ਇਹ ਵੇਚਿਆ ਜਾਂਦਾ ਸੀਗਾ। ਤੇ ਵਿਕਰਮ ਕਰਕੇ ਇੱਕ ਮੇਨ ਇਹਨਾਂ ਦਾ ਜਿਹੜਾ ਬੰਦਾ ਹੈ, ਉਹ ਅੰਮ੍ਰਿਤਸਰ ਤੋਂ ਆਪਾਂ ਗ੍ਰਿਫਤਾਰ ਕੀਤਾ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਆ ਵੀ ਆਇਆ ਕਿ ਇਹਨਾਂ ਨੇ ਕੋਰੀਅਰ ਰਾਹੀਂ ਫੋਰਨ ਵੀ ਕੁਝ ਡਰੱਗਸ ਨੂੰ ਡਾਇਵਰਟ ਕੀਤਾ ਗਿਆ। ਮੇਜਰਲੀ ਜਿਹੜੀ ਡਰੱਗਸ ਦੀ ਇਹਨਾਂ ਦੀ origin ਹੈ, ਜਿਹੜੀ ਮੈਨੂਫੈਕਚਰਿੰਗ ਹੈ, ਉਹ ਗੁਜਰਾਤ ਦੀ ਹੈ। ਉਹ ਵੀ ਆਪਾਂ ਵੈਰੀਫਾਈ ਕਰਾ ਰਹੇ ਕੰਸਰਨ ਅਥਾਰਟੀਜ਼ ਨੂੰ ਭੇਜ ਕੇ ਕਿ ਉੱਥੇ ਜਿਹੜੀ ਜਿਨ ਫੈਕਟਰੀਆਂ 'ਚ ਇਹ ਬਣ ਰਹੀ ਹੈ, ਕਿਆ ਉਹ ਲੀਗਲ ਬਣ ਰਹੀ ਹੈ, ਇਲੀਗਲ ਬਣ ਰਹੀ ਹੈ। ਬਾਕੀ ਜਿਹੜੇ ਹੋਲਸੇਲਰ ਸੀਗੇ, ਜਿਹੜੇ ਇਨ ਤਿੰਨ ਸ਼ਹਿਰ, ਯੂਪੀ ਦੇ ਸ਼ਹਿਰ ਦੇ ਜਿਹੜੇ ਹੋਲਸੇਲਰਸ ਜਿਹੜੇ ਡਾਇਵਰਟ ਕਰ ਰਹੇ ਸੀਗੇ ਇਲੀਗਲ ਟ੍ਰੇਡ ਲਈ, ਉਹਨਾਂ ਨੂੰ ਵੀ ਆਪਾਂ ਨੋਮੀਨੇਟ ਕਰ ਲਿਆ, ਆਇਡੈਂਟੀਫਾਈ ਹੋ ਗਏ, ਨੋਮੀਨੇਟਡ ਹੈ ਕੇਸ 'ਚ। ਇਹ ਪਿਛਲੇ 15 ਦਿਨ ਤੋਂ, 2 ਹਫ਼ਤੇ ਤੋਂ ਇੱਕ ਆਪਰੇਸ਼ਨ ਚੱਲ ਰਿਹਾ ਸੀਗਾ ਡਰੱਗਸ ਦੇ ਅਗੇਂਸਟ, ਜਿਹਦੇ 'ਚ ਅੱਛੀ ਕਾਮਯਾਬੀ ਮਿਲੀ ਹੈ ਸਪੈਸ਼ਲ ਸੈੱਲ ਵਾਲਿਆਂ ਨੂੰ। ਸਾਡੀ ਕਮਿਸ਼ਨਰੇਟ ਪੁਲਿਸ ਦੇ ADCP ਤੇ ACP investigation ਇਹਨੂੰ ਸੁਪਰਵਾਈਜ਼ ਕਰ ਰਹੇ ਸੀਗੇ ਤੇ ਟੋਟਲ 9 ਬੰਦੇ ਗ੍ਰਿਫਤਾਰ ਕੀਤੇ ਗਏ ਹੈ। ਇੱਕ ਆਗਰਾ ਤੋਂ ਗ੍ਰਿਫਤਾਰ ਹੋਇਆ, 6 ਜਿਹੜੇ ਹੈ ਉਹ ਅੰਮ੍ਰਿਤਸਰ ਤੋਂ, 2 ਜਲੰਧਰ ਦੇ। ਇਹਨਾਂ ਦੇ ਪੋਜ਼ੈਸ਼ਨ ਤੋਂ ਵੱਖ-ਵੱਖ ਟਾਈਮ, ਵੱਖ-ਵੱਖ ਪਲੇਸਿਸ ਤੋਂ 1,11,000 ਨਸ਼ੀਲੀ ਗੋਲੀਆਂ, ਮੇਜਰਲੀ ਟ੍ਰਾਮਾਡੋਲ, ਉਹ ਬਰਾਮਦ ਹੋਈਆਂ। ਓਪੀਅਮ, 3.5 ਕਿਲੋ ਓਪੀਅਮ, ਅਫੀਮ ਬਰਾਮਦ ਹੋਈ ਹੈ ਤੇ ਇੱਕ ਦੇ ਕੋਲ ਕੰਟਰੀ ਮੇਡ ਵੈਪਨ ਵੀ ਬਰਾਮਦ ਹੋਇਆ ਹੈ। ਇਹ ਵੱਡਾ ਗਿਰੋਹ ਸੀਗਾ। ਮੋਡਸ ਆਪਰੈਂਡੀ ਇਹ ਹੈ ਕਿ ਕੁਝ ਸ਼ਹਿਰਾਂ 'ਚ, ਜਿਵੇਂ ਆਗਰਾ, ਮੁਰਾਦਾਬਾਦ, ਮੁਜ਼ੱਫਰਨਗਰ, ਜਿੱਥੇ ਜਿਨ ਗਲੀਆਂ 'ਚ, ਮੁਹੱਲਿਆਂ 'ਚ, ਬਾਜ਼ਾਰਾਂ 'ਚ ਕਾਫੀ ਸੰਖਿਆ 'ਚ ਕੈਮਿਸਟ ਦੀ ਦੁਕਾਨਾਂ ਸੀਗੀਆਂ, ਉਹਦੇ ਵਿੱਚੋਂ ਇਹ ਨਸ਼ੀਲੀ ਗੋਲੀਆਂ ਨੂੰ ਡਾਇਵਰਟ ਕਰਦੇ ਸੀਗੇ, ਵੱਡੇ ਵੱਡੇ ਪਾਰਸਲ ਬਣਾਉਂਦੇ ਸੀਗੇ। ਰੋਜ਼ ਜਾਂ ਇੱਕ ਦਿਨ ਛੱਡ ਕੇ ਇਹ ਪਾਰਸਲ ਦੀ ਡਿਲੀਵਰੀ ਅੰਮ੍ਰਿਤਸਰ ਹੁੰਦੀ ਸੀਗੀ ਜੀ ਤੇ ਉੱਥੇ ਅੱਗੇ ਇਹ ਪਰਚੂਨ ਦੇ ਹਿਸਾਬ ਨਾਲ ਇਹ ਵੇਚਿਆ ਜਾਂਦਾ ਸੀਗਾ। ਤੇ ਵਿਕਰਮ ਕਰਕੇ ਇੱਕ ਮੇਨ ਇਹਨਾਂ ਦਾ ਜਿਹੜਾ ਬੰਦਾ ਹੈ, ਉਹ ਅੰਮ੍ਰਿਤਸਰ ਤੋਂ ਆਪਾਂ ਗ੍ਰਿਫਤਾਰ ਕੀਤਾ।
ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਆ ਵੀ ਆਇਆ ਕਿ ਇਹਨਾਂ ਨੇ ਕੋਰੀਅਰ ਰਾਹੀਂ ਫੋਰਨ ਵੀ ਕੁਝ ਡਰੱਗਸ ਨੂੰ ਡਾਇਵਰਟ ਕੀਤਾ ਗਿਆ। ਮੇਜਰਲੀ ਜਿਹੜੀ ਡਰੱਗਸ ਦੀ ਇਹਨਾਂ ਦੀ origin ਹੈ, ਜਿਹੜੀ ਮੈਨੂਫੈਕਚਰਿੰਗ ਹੈ, ਉਹ ਗੁਜਰਾਤ ਦੀ ਹੈ। ਉਹ ਵੀ ਆਪਾਂ ਵੈਰੀਫਾਈ ਕਰਾ ਰਹੇ ਕੰਸਰਨ ਅਥਾਰਟੀਜ਼ ਨੂੰ ਭੇਜ ਕੇ ਕਿ ਉੱਥੇ ਜਿਹੜੀ ਜਿਨ ਫੈਕਟਰੀਆਂ 'ਚ ਇਹ ਬਣ ਰਹੀ ਹੈ, ਕਿਆ ਉਹ ਲੀਗਲ ਬਣ ਰਹੀ ਹੈ, ਇਲੀਗਲ ਬਣ ਰਹੀ ਹੈ। ਬਾਕੀ ਜਿਹੜੇ ਹੋਲਸੇਲਰ ਸੀਗੇ, ਜਿਹੜੇ ਇਨ ਤਿੰਨ ਸ਼ਹਿਰ, ਯੂਪੀ ਦੇ ਸ਼ਹਿਰ ਦੇ ਜਿਹੜੇ ਹੋਲਸੇਲਰਸ ਜਿਹੜੇ ਡਾਇਵਰਟ ਕਰ ਰਹੇ ਸੀਗੇ ਇਲੀਗਲ ਟ੍ਰੇਡ ਲਈ, ਉਹਨਾਂ ਨੂੰ ਵੀ ਆਪਾਂ ਨੋਮੀਨੇਟ ਕਰ ਲਿਆ, ਆਇਡੈਂਟੀਫਾਈ ਹੋ ਗਏ, ਨੋਮੀਨੇਟਡ ਹੈ ਕੇਸ 'ਚ।